ਲੰਗਰ ਫਤਹਿ ਰੋਡ ਹੈਲਪਲਾਈਨ ਵੈਲਫੇਅਰ ਐਸੋਸੀਏਸ਼ਨ ਪੰਜਾਬ ਰਜਿਸਟਰ number ਦੋ ਸੌ ਨੜਿੰਨਵੇਂ ਵੱਲੋਂ ਹਰ ਸਾਲ ਛੱਬੀ, ਸਤਾਈ ਤੇ ਅਠਾਈ ਦਸੰਬਰ ਨੂੰ ਲਾਉਂਦੇ ਹੁੰਦੇ ਆ ਜੀ। ਤੀਜਾ ਸਾਲ, ਚੌਥਾ ਸਾਲ ਚੱਲ ਪਿਆ ਇਸ ਵਾਰ। ਫਤਹਿ ਰੋਡ ਹੈਲਪਲਾਈਨ ਵੈਲਫੇਅਰ ਐਸੋਸੀਏਸ਼ਨ ਪੰਜਾਬ ਵੱਲੋਂ ਇਹ ਲੰਗਰ ਹਰ ਸਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਆ ਇਹ ਲੰਗਰ ਲਾਏ ਜਾਂਦੇ ਆ। ਫਤਹਿ ਰੋਡ ਹੈਲਪਲਾਈਨ ਵੱਲੋਂ ਜੀ ਛੱਬੀ, ਸਤਾਈ ਤੇ ਅਠਾਈ ਦਸੰਬਰ ਨੂੰ ਹਰ ਸਾਲ ਇਹ ਲੰਗਰ ਲਾਉਣੇ ਆ। ਤੀਜਾ ਸਾਲ ਇਸ ਵਾਰ, ਚੌਥਾ ਸਾਲ ਸਾਡਾ ਚੱਲ ਪਿਆ, ਤਿੰਨ ਸਾਲ ਹੋ ਗਏ ਸਾਨੂੰ ਲਾਉਂਦੇ ਲਗਾਤਾਰ। ਸੱਚੀ ਸ਼ਰਧਾਂਜਲੀ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ।
ਜਿਵੇਂ ਅੱਜ ਬਹੁਤ ਸਾਰਾ ਮੀਂਹ ਪੈ ਰਿਹਾ ਸੀਗਾ, ਫਿਰ ਵੀ ਸੇਵਾਦਾਰ ਲਗਾਤਾਰ ਸੇਵਾ ਕਰ ਰਹੇ ਨੇ ਉਸੇ ਤਰ੍ਹਾਂ ਹੀ।
ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਇੰਨੇ ਮੀਂਹ ਪੈਣ ਦੇ ਬਾਵਜੂਦ, ਇੰਨਾ ਮੌਸਮ ਖਰਾਬ ਆ, ਫਿਰ ਵੀ ਸਾਡੇ ਸੇਵਾਦਾਰ ਭਰਾ ਤਨੋਂ ਮਨੋਂ ਲਾ ਕੇ ਸੇਵਾ ਕਰ ਰਹੇ ਆ। ਜ਼ਮੀਨ ਦੇ ਵਿੱਚ, ਪਾਣੀ ਦੇ ਵਿੱਚ, ਬਾਰਿਸ਼ ਦੇ ਵਿੱਚ ਖੜੇ ਆ। ਸਮੁੱਚੀ ਫਤਿਹ ਹੈਲਪਲਾਈਨ ਵੱਲੋਂ ਧੰਨਵਾਦ ਕਰਦੇ ਇਹਨਾਂ ਭਰਾਵਾਂ ਦਾ, ਸਜਦਾ ਕਰਦੇ ਇਹਨਾਂ ਦੀ ਸੇਵਾ ਨੂੰ।
ਇਹ ਲੰਗਰ ਕਿੰਨੇ ਦਿਨ ਲਾਉਣੇ ਲਗਾਤਾਰ ਤੁਸੀਂ?
ਇਹ ਛੱਬੀ, ਸਤਾਈ, ਅਠਾਈ ਦਸੰਬਰ ਤਿੰਨ ਦਿਨ ਲਗਾਤਾਰ ਚੱਲਦਾ ਜੀ। ਇਹ ਸਾਨੂੰ ਚਾਰ ਸਾਲ ਹੋ ਗਏ ਲਗਾਤਾਰ ਲਾਉਂਦਿਆਂ ਨੂੰ। ਇਹ ਚੌਥਾ ਲੰਗਰ ਸੀ ਸਾਡਾ ਇਸ ਵਾਰ। ਇਸੇ ਜਗ੍ਹਾ ਤੇ ਹਰ ਸਾਲ ਲਾਉਂਦੇ ਆ। ਇਹ ਲੰਗਰ ਸਮੁੱਚੇ ਫਤਿਹ ਰੋਡ ਹੈਲਪਲਾਈਨ ਡਰਾਈਵਰ ਭਾਈਚਾਰਾ ਉਹਨਾਂ ਦੇ ਲਾਉਂਦੇ ਆ ਜੀ। ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਢਾਬੇ ਵਾਲੇ ਵੀਰਾਂ ਦੇ ਸਹਿਯੋਗ ਦੇ ਨਾਲ ਲਾਏ ਜਾਂਦੇ ਆ। ਫਤਿਹ ਰੋਡ ਹੈਲਪਲਾਈਨ ਵੱਲੋਂ ਇੱਕ ਸਮੂਹ ਸਾਧ ਸੰਗਤ ਦੇ ਚਰਨਾਂ ਜ਼ਰੂਰ ਬੇਨਤੀ ਕਰਾਂਗੇ ਨਿਮਰਤਾ ਸਹਿਤ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਆ ਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਆ, ਕੁਝ ਨਾ ਕੁਝ ਸਮਾਂ ਪੰਜ ਸੱਤ ਮਿੰਟ ਕੱਢ ਕੇ ਜ਼ਰੂਰ ਵਾਹਿਗੁਰੂ ਦਾ ਜਾਪ ਕਰਿਆ ਕਰੋ, ਸੱਚੇ ਪਾਤਸ਼ਾਹ ਨੂੰ ਜ਼ਰੂਰ ਯਾਦ ਕਰਿਆ ਕਰੋ ਜੀ।
ਹਾਂਜੀ, ਇਹ ਲੰਗਰ ਫਤਿਹ ਰੋਡ ਹੈਲਪਲਾਈਨ ਦੇ ਸਹਿਯੋਗ ਨਾਲ, ਡਰਾਈਵਰ ਵੀਰਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਜੀ। ਸਾਰੇ ਸੰਗਤ ਨੂੰ ਬੇਨਤੀ ਹੈ ਵੀ ਲੰਗਰ ਛਕ ਕੇ ਜ਼ਰੂਰ ਜਾਓ। ਗਰਮਾ ਗਰਮ ਲੰਗਰ, ਚਾਹ ਦਾ ਲੰਗਰ ਚੱਲ ਰਿਹਾ ਜੀ। ਤੇ ਇਹ ਲੰਗਰ ਸਾਡਾ ਛੱਬੀ, ਸਤਾਈ ਤੇ ਅਠਾਈ ਤੱਕ ਅਸੀਂ ਤਿੰਨ ਦਿਨ ਲਾਉਂਦੇ ਹਾਂ ਜੀ। ਤੇ ਇਹ ਸਾਡਾ ਚੌਥਾ ਸਾਲ ਹੈ, ਤਿੰਨ ਸਾਲ ਸਾਨੂੰ ਹੋ ਚੁੱਕੇ ਲੰਗਰ ਲਾਉਂਦਿਆਂ ਨੂੰ। ਤੇ ਇਹ ਜੋ ਲੰਗਰ ਚੱਲ ਰਿਹਾ ਹੈ, ਢਾਬੇ ਵਾਲੇ ਵੀਰ ਤੇ ਫਤਿਹ ਰੋਡ ਹੈਲਪਲਾਈਨ ਦੇ ਜਿੰਨੇ ਵੀ ਸਹਿਯੋਗੀ ਵੀਰ ਹੈ, ਉਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਵੀ ਅਸੀਂ ਇਹ ਲੰਗਰ ਲਾਉਂਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਇਹ ਲੰਗਰ ਲਾਉਂਦੇ ਹਾਂ। ਜੋ ਸਰਹੰਦ ਨੂੰ ਸੰਗਤ ਜਾਂਦੀ ਹੈ, ਉਹਨਾਂ ਦੇ ਆਉਣ ਜਾਣ ਦੀ ਖਾਤਰ ਅਸੀਂ ਇਹ ਲੰਗਰ ਦਾ ਪ੍ਰਬੰਧ ਕਰਦੇ ਹਾਂ। ਤੇ ਅੱਗੇ ਤੋਂ ਵੀ ਅਸੀਂ ਇਸ ਤਰ੍ਹਾਂ ਹੀ, ਸਾਡਾ ਚੌਥਾ ਸਾਲ ਹੈ ਤੇ ਵਾਹਿਗੁਰੂ ਦੀ ਕਿਰਪਾ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ, ਜਿਨ੍ਹਾਂ ਨੇ ਆਪਣੀ ਖਾਤਰ ਸਰਬੰਸ ਕੁਰਬਾਨੀ ਦਿੱਤੀ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਅਸੀਂ ਇਹ ਲੰਗਰ ਲਾਉਂਦੇ ਹਾਂ ਤੇ ਅੱਗੇ ਤੋਂ ਵੀ ਅਸੀਂ ਇਹ ਲੰਗਰ ਲਾਉਂਦੇ ਰਹਾਂਗੇ ਉਹਨਾਂ ਦੀ ਯਾਦ ਨੂੰ ਸਮਰਪਿਤ।
ਇਹ ਰੋਡ ਕਿਹੜਾ ਜੀ ਜਿੱਥੇ ਲੰਗਰ ਲਾਉਂਦੇ ਹੋ?
ਇਹ ਰੋਡ ਪੱਖੋਂ ਕੈਂਚੀਆਂ ਜੀ, ਜੋ ਬਰਨਾਲਾ ਤੋਂ ਪੱਖੋਂ ਕੈਂਚੀਆਂ ਨੂੰ, ਪੱਖੋਂ ਕੈਂਚੀਆਂ ਬਰਨਾਲੇ ਨੂੰ ਜਾ ਰਹੇ ਹਾਂ ਤੇ ਉਸ ਤੇ ਟੋਲ ਪਲਾਜ਼ਾ ਪੁਰਾਣਾ ਹੁਣ ਉਹ ਚੱਕਿਆ ਗਿਆ, ਉੱਥੇ ਅਸੀਂ ਅੱਗੇ ਵੀ ਲੰਗਰ ਲਾਉਂਦੇ ਹਾਂ, ਉਹ ਪੁਰਾਣੇ ਟੋਲ ਪਲਾਜ਼ੇ ਤੇ ਲੱਗਦਾ ਜੀ ਇਹ।